ਦੇ ਦਿਨਾਂ 'ਚ ਜੋ ਵੀ ਖਟਾਸ ਪੈਦਾ ਹੋਈ ਸਾਡੇ ਤੋਂ ਕੁਝ ਲਫ਼ਜ਼, ਸ- ਬ੍ਰਹਮਇੰਦਰਾ ਜੀ ਸਾਡੇ ਪਿਤਾ ਸਮਾਨ ਹੈ, ਸਾਡੇ ਬੜੇ, ਉਹਨਾਂ ਨੇ ਜ਼ਿੰਦਗੀ ਦੇ ਵਿੱਚ ਸਾਡੀ ਸਾਰੀ ਕਾਂਗਰਸ ਦੀ ਉਹਨਾਂ ਨੇ ਸੇਵਾ ਕੀਤੀ ਹੈ। ਲਗਾਤਾਰ ਤਿੰਨ ਵਾਰੀ ਪਟਿਆਲਾ ਸ਼ਹਿਰ ਤੋਂ ਜਿੱਤੇ ਹੈ, ਪਟਿਆਲੇ ਦੀ ਨੁਹਾਰ ਬਦਲੀ ਹੈ, ਬੜੀ ਦੁਨੀਆ ਨੂੰ ਉਹਨਾਂ ਨੇ ਨੌਕਰੀਆਂ ਤੇ ਇੰਡਸਟਰੀ ਲਿਆਉਣ 'ਚ ਬੜੀ ਕੋਸ਼ਿਸ਼ ਕੀਤੀ। ਸਾਡਾ ਵੀ ਉਹਨਾਂ ਨੇ ਕਾਫੀ ਕੰਮ ਕੀਤੇ ਹੈ, ਸਾਡੇ ਪਿਤਾ ਸਮਾਨ। ਕੌਂਸਲਰ ਚਾਰ ਜਿਹੜੇ ਹੈਗੇ ਹੈ, ਭਾਰਤੀ ਜਨਤਾ ਪਾਰਟੀ ਤੋਂ ਕਾਂਗਰਸ ਨੂੰ ਜੁਆਇਨ ਕੀਤੇ ਹੈ। ਉਹਨਾਂ ਨੇ ਡਾਕਟਰ ਧਰਮਵੀਰ ਗਾਂਧੀ ਦੀ ਨੇਕ ਨੀਤੀ, ਸ਼ਰਾਫਤ, ਇਮਾਨਦਾਰੀ ਨੂੰ ਔਰ ਕਾਂਗਰਸ ਦੀ ਸ਼੍ਰੀ ਰਾਹੁਲ ਗਾਂਧੀ ਜੀ ਔਰ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਜਾਂ ਵੱਡੇ ਲੀਡਰ ਸਾਰੇ ਬੰਦਿਆਂ ਨੂੰ, ਨੇਕ ਨੀਤੀਆਂ ਨੂੰ ਦੇਖਦੇ ਹੋਏ ਉਹਨਾਂ ਨੇ ਕਾਂਗਰਸ ਜੁਆਇਨ ਕੀਤੀ। ਮੋਹਿਤ ਜੀ ਛੋਟਾ ਭਰਾ ਹੈ ਸਾਡਾ, ਡਿਪਟੀ ਕਮਿਸ਼ਨਰ ਆਫਿਸ ਸਾਨੂੰ ਜਿਸ ਦਿਨ ਡਾਕਟਰ ਧਰਮਵੀਰ ਗਾਂਧੀ ਜੀ ਨੇ ਨੋਮੀਨੇਸ਼ਨ ਭਰੇ, ਅਸੀਂ ਇਕੱਠੇ ਸੀ। ਉਹਨਾਂ ਨੇ ਵਿਸ਼ ਕੀਤੀ, ਮੈंने ਜਵਾਬ ਦੇਣਾ ਸੀ ਕਿਉਂਕਿ ਮੈਂ ਉਮਰ 'ਚ ਉਹਨਾਂ ਤੋਂ ਵੱਡਾ। ਪ੍ਰਮਾਤਮਾ ਕਰੇ ਉਹ ਤਰੱਕੀ ਕਰਨ। ਪਟਿਆਲਾ ਦੋ ਤੋਂ ਆਪਣੀ ਪਰਿਵਾਰ ਦੇ ਵਿੱਚ ਦੇਖੋ, ਕਦੇ ਬੱਚੇ ਗਲਤੀਆਂ ਕਰਦੇ ਹੈ, ਮਾਂ-ਬਾਪ ਮਾਫ ਕਰ ਦਿੰਦੇ ਹੈ, ਕਦੇ ਮਾਂ-ਬਾਪ ਬਹੁਤ ਜ਼ਿਆਦਾ ਗੁੱਸੇ ਹੋ ਜਾਂਦੇ ਹੈ, ਬੱਚੇ ਉਹਨਾਂ ਨੂੰ ਕਿਸੇ ਨਾ ਕਿਸੇ ਰੂਪ 'ਚ ਮਨਾ ਲੈਂਦੇ।
ਆਫਿਸ ਦਾ ਕੰਮਕਾਰ ਚੋਣਾਂ ਦਾ ਦੇਖ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਡਾਕਟਰ ਗਾਂਧੀ?
ਦੇਖੋ, ਗੱਲ ਇਹ ਹੈ ਜੀ ਬਈ ਜਿਹੜਾ ਸਾਡਾ ਇੱਥੇ ਡਾਕਟਰ ਧਰਮਵੀਰ ਗਾਂਧੀ, ਜਿਹੜੇ ਸਾਡੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਕੈਂਡੀਡੇਟ ਨੇ, ਉਹਨਾਂ ਨੇ ਸਾਨੂੰ ਇੱਥੇ ਸਾਰੇ ਭਰਾਵਾਂ ਨੂੰ ਆਫਿਸ ਜਿਹੜੇ ਸੰਭਾਲਣ ਵਾਸਤੇ ਬਿਠਾਇਆ ਹੈ ਔਰ ਅਸੀਂ ਬਾਖੂਬੀ ਸਾਰੀ ਟੀਮ ਇਸ ਕੰਮ ਨੂੰ ਵਧੀਆ ਤਰੀਕੇ ਨਾਲ ਨਿਭਾ ਰਹੇ ਹਾਂ। ਤ੍ਰਿਵੇਦੀ ਸਾਹਿਬ, ਦੀਵਾਨ ਸਾਹਿਬ, ਭਾਂਬਰੀ ਜੀ, ਪੱਪਾ ਜੀ, ਸਤੀਸ਼ ਜੀ, ਸਾਰੇ ਬੰਦੇ ਜਿਹੜੇ ਹੈ, ਖੰਨਾ ਸਾਹਿਬ, ਸਾਰੇ ਦੀਵਾਨ ਸਾਹਿਬ, ਸਾਰੇ ਇੰਚਾਰਜ ਨੇ ਸਾਰੇ। ਇਹ ਆਪਣੀ ਆਪਣੀ ਫੀਲਡ ਦੇ ਵਿੱਚ, ਚਾਹੇ ਉਹ ਐਡਵਰਟਾਈਜ਼ਮੈਂਟ ਦਾ ਕੰਮ ਹੋਵੇ, ਚਾਹੇ ਉਹ ਸ਼ਹਿਰ ਦੇ ਵਿੱਚ ਇਸ਼ਤਿਹਾਰ ਦਾ ਹੋਵੇ, ਚਾਹੇ ਪ੍ਰੈਸ ਦਾ ਹੋਵੇ, ਚਾਹੇ ਘੱਟ ਵੱਧ ਕਿਸੇ ਲੰਗਰ ਦਾ ਹੋਵੇ ਜਾਂ ਆਏ ਗਏ ਨੂੰ, ਹਰ ਕਾਂਗਰਸਮੈਨ ਨੂੰ ਜਿਹੜਾ ਇੱਥੇ ਆਫਿਸ 'ਚ ਆਉਂਦਾ, ਉਹਨੂੰ ਵਧੀਆ ਤਰੀਕੇ ਨਾਲ ਅਟੈਂਡ ਕਰਕੇ ਇਹ ਦਫ਼ਤਰ ਨੂੰ ਚਲਾ ਰਹੇ।
ਸਰ, ਕੋਈ ਅੱਜ ਅਮਰਜੀਤ ਕੌਰ ਸਾਬਕਾ ਐਮਪੀ ਆਏ ਸੀਗੇ, ਅੱਗੇ ਕੀ ਲੱਗਦਾ ਕਿ ਹੋਰ ਪਾਰਟੀਆਂ ਦੇ ਜਿਹੜੇ ਵਰਕਰ ਨੇ, ਆਗੂ, ਉਹ ਵੀ ਸ਼ਾਮਲ ਹੋ ਸਕਦੇ ਨੇ, ਜਿਸ ਤਰ੍ਹਾਂ ਪਹਿਲਾਂ ਕੌਂਸਲਰ ਹੋਏ?
ਜਿਵੇਂ ਮੈਂ ਤੁਹਾਨੂੰ ਹੁਣੇ ਦੱਸ ਕੇ ਚੁੱਕਿਆ ਵੀ ਬੜੇ ਸੁਚੱਜੇ ਢੰਗ ਨਾਲ ਸਾਡੀ ਸਾਰੀ ਟੀਮ, ਕਾਂਗਰਸ ਦੀ ਇਹ ਟੀਮ ਜਿਹੜੀ ਹੈਗੀ ਹੈ, ਜਿਵੇਂ ਸਾਰੇ ਲੋਕਾਂ ਨੂੰ ਵਧੀਆ ਤਰੀਕੇ ਨਾਲ ਅਟੈਂਡ ਕਰਦੀ ਹੈ, ਉਵੇਂ ਹੀ ਅੱਜ ਬੀਬਾ ਅਮਰਜੀਤ ਕੌਰ, ਜਿਹੜੇ ਸਾਬਕਾ ਸਾਡੇ ਐਮਪੀ ਸੀਗੇ, ਉਹਨਾਂ ਨੂੰ ਜਿਹੜੇ ਕਾਂਗਰਸ 'ਚ ਅੱਜ ਆਏ ਨੇ ਇਹਨਾਂ ਦਿਨਾਂ 'ਚ, ਉਹਨਾਂ ਨੂੰ welcome ਕੀਤਾ, ਉਹਨਾਂ ਦਾ ਸਮਾਗਮ ਕੀਤਾ। ਸਾਰੇ ਬੰਦਿਆਂ ਨੇ ਰਲ ਮਿਲ ਕੇ ਉਹਨਾਂ ਨੂੰ ਜੀ ਆਇਆਂ ਕਿਹਾ।
ਸਰ, ਅੱਗੇ ਵੀ ਕੋਈ ਜੁਆਇਨਿੰਗ ਹੋ ਸਕਦੀ ਹੈ?
ਅੱਗੇ ਜੀ ਰੈਗੂਲਰ ਹੋ ਰਹੀਆਂ ਨੇ। ਸਾਡੇ ਕੁਝ ਕਾਉਂਸਲਰ ਚਾਰ ਜਿਹੜੇ ਹੈਗੇ ਹੈ, ਭਾਰਤੀ ਜਨਤਾ ਪਾਰਟੀ ਤੋਂ ਕਾਂਗਰਸ ਨੂੰ ਜੁਆਇਨ ਕੀਤੇ ਹੈ। ਉਹਨਾਂ ਨੇ ਡਾਕਟਰ ਧਰਮਵੀਰ ਗਾਂਧੀ ਦੀ ਨੇਕ ਨੀਤੀ, ਸ਼ਰਾਫਤ, ਇਮਾਨਦਾਰੀ ਨੂੰ ਔਰ ਕਾਂਗਰਸ ਦੀ ਸ਼੍ਰੀ ਰਾਹੁਲ ਗਾਂਧੀ ਜੀ ਔਰ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਜਾਂ ਵੱਡੇ ਲੀਡਰ ਸਾਰੇ ਬੰਦਿਆਂ ਨੂੰ, ਨੇਕ ਨੀਤੀਆਂ ਨੂੰ ਦੇਖਦੇ ਹੋਏ ਉਹਨਾਂ ਨੇ ਕਾਂਗਰਸ ਜੁਆਇਨ ਕੀਤੀ ਹੈ ਤੇ ਅੱਗੇ ਵਾਸਤੇ ਵੀ ਸਾਡੇ ਕਾਂਗਰਸ ਦੇ A class, B class, C class ਜਿਹੜੇ ਲੀਡਰ ਨੇ ਔਰ ਵਰਕਰ ਨੇ, ਕਾਂਗਰਸ ਆਉਣ ਨੂੰ ਸਾਨੂੰ ਬਹੁਤ ਉਹਨਾਂ ਦੇ ਮੈਸੇਜ ਆ ਰਹੇ ਨੇ। ਅਸੀਂ ਅੱਜ ਤੋਂ ਹੀ ਲੱਗੇ ਹੋਏ ਹਾਂ ਔਰ ਅਸੀਂ ਉਹਨਾਂ ਨੂੰ ਜ਼ਰੂਰ ਆਪਣੇ ਕਾਂਗਰਸ ਦੇ ਵਿੱਚ ਲਿਆ ਕੇ ਆਪਣੀ ਛਾਤੀ ਨਾਲ ਲਾਵਾਂ।
ਲਾਲੀ ਜੀ, ਸਿੱਧੂ ਸਾਹਿਬ ਦੀ ਗੱਲ ਹੋਈ ਸੀ, ਅਹ ਜਿਹੜਾ ਤੁਹਾਡੀ ਟੀਮ ਹੈ, ਸਿੱਧੂ ਸਾਹਿਬ ਦੀ ਟੀਮ ਹੈ, ਉਹ ਕੰਮ ਕਰ ਰਹੀ ਹੈ ਲਾ- ਡਾਕਟਰ ਸਾਹਿਬ ਵਾਸਤੇ। ਪਰ ਜੇ ਪਟਿਆਲਾ ਟੂ ਦੀ ਗੱਲ ਕਰੀਏ ਤਾਂ ਤੁਹਾਡੇ ਥੋੜ੍ਹੇ ਜਿਹੇ ਮਤਭੇਦ ਸੀ ਸਾਬਕਾ ਮੰਤਰੀ ਜਿਹੜੇ ਬ੍ਰਹਮਇੰਦਰਾ ਜੀ ਨਾਲ, ਕਾਫੀ ਤੁਸੀਂ ਅ, ਬਿਆਨਬਾਜ਼ੀ ਹੋਈ ਹੈ ਉਹਨਾਂ ਦੇ ਵੱਲੋਂ ਵੀ, ਤੁਹਾਡੇ ਵੱਲੋਂ। ਤੇ ਹੁਣ ਤੁਹਾਨੂੰ ਕੀ ਲੱਗਦਾ, ਹੁਣ ਜਦ ਚੋਣਾਂ ਨੇ ਤਾਂ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਹੁਣ ਉਹ ਕਿਵੇਂ ਹੈ?
ਦੇਖੋ ਜੀ, ਚੁਣਾਵ ਦਾ ਦੌਰ ਹੈ ਔਰ ਚੁਣਾਵ ਦਾ ਦੌਰ ਨਾ ਵੀ ਹੁੰਦਾ ਜਾਂ ਚਲੋ ਅੱਜ ਹੈਗਾ, ਪਿਛਲੇ ਦਿਨਾਂ 'ਚ ਜੋ ਵੀ ਖਟਾਸ ਪੈਦਾ ਹੋਈ ਸਾਡੇ ਤੋਂ ਕੁਝ ਲਫ਼ਜ਼, ਸ- ਬ੍ਰਹਮਇੰਦਰਾ ਜੀ ਸਾਡੇ ਪਿਤਾ ਸਮਾਨ ਹੈ, ਸਾਡੇ ਬੜੇ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਸਾਡੀ ਸਾਰੀ ਕਾਂਗਰਸ ਦੀ ਉਹਨਾਂ ਨੇ ਸੇਵਾ ਕੀਤੀ ਹੈ। ਲਗਾਤਾਰ ਤਿੰਨ ਵਾਰੀ ਪਟਿਆਲਾ ਸ਼ਹਿਰ ਤੋਂ ਜਿੱਤੇ ਹੈ, ਪਟਿਆਲੇ ਦੀ ਨੁਹਾਰ ਬਦਲੀ ਹੈ, ਬੜੀ ਦੁਨੀਆ ਨੂੰ ਉਹਨਾਂ ਨੇ ਨੌਕਰੀਆਂ ਤੇ ਇੰਡਸਟਰੀ ਲਿਆਉਣ 'ਚ ਬੜੀ ਕੋਸ਼ਿਸ਼ ਕੀਤੀ। ਸਾਡਾ ਵੀ ਉਹਨਾਂ ਨੇ ਕਾਫੀ ਕੰਮ ਕੀਤੇ ਹੈ, ਸਾਡੇ ਪਿਤਾ ਸਮਾਨ ਹੈ। ਸਾਡੇ ਤੋਂ ਕੁਝ ਵੱਡੇ ਛੋਟੇ ਲਫ਼ਜ਼ ਕੋਈ ਨਿਕਲ ਗਏ ਹੋਣਗੇ, ਅਸੀਂ ਇੱਥੇ ਕਾਂਗਰਸ ਦੇ ਦਫ਼ਤਰ 'ਚ ਬਹਿ ਕੇ ਉਹਨਾਂ ਤੋਂ ਅਸੀਂ, ਮੈਂ ਇਸ ਸਟੇਜ ਤੋਂ, ਇਸ ਪੀਸੀ ਤੋਂ, ਇਸ ਕਾਨਫਰੰਸ, ਪ੍ਰੈਸ ਕਾਨਫਰੰਸ ਤੋਂ ਉਹਨਾਂ ਤੋਂ ਮਾਫੀ ਮੰਗਦਾ। ਵੈਸੇ ਉਹਨਾਂ ਦੇ ਬੱਚੇ ਆ, ਸਾਨੂੰ ਇਸ ਗੱਲ ਦੀ ਤਾਂ ਕੋਈ ਸ਼ਰਮ ਨਹੀਂ ਹੈ।
ਗੱਲਬਾਤ ਹੁੰਦੀ ਰਹਿੰਦੀ ਹੈ, ਹੁਣ ਹੋਈ ਹੈ ਗੱਲਬਾਤ?
ਦੇਖੋ, ਗੱਲਬਾਤ ਹੋਵੇ ਨਾ ਹੋਵੇ, ਉਹ ਬਾਪ ਹੈ, ਜਿੱਦਣ ਉਹ ਬੁਲਾਏਗਾ ਅਸੀਂ ਚਲੇ ਜਾਵਾਂਗੇ।
ਯਾਨੀ ਕਿ ਇਹ ਗੱਲ
ਮੋਹਿਤ ਜੀ ਛੋਟਾ ਭਰਾ ਹੈ ਸਾਡਾ। ਡਿਪਟੀ ਕਮਿਸ਼ਨਰ ਆਫਿਸ ਸਾਨੂੰ ਜਿੱਦਣ ਡਾਕਟਰ ਧਰਮਵੀਰ ਗਾਂਧੀ ਜੀ ਨੇ ਨੋਮੀਨੇਸ਼ਨ ਭਰੇ, ਅਸੀਂ ਇਕੱਠੇ ਸੀ। ਉਹਨਾਂ ਨੇ ਵਿਸ਼ ਕੀਤੀ, ਮੈंने ਜਵਾਬ ਦੇਣਾ ਸੀ ਕਿਉਂਕਿ ਮੈਂ ਉਮਰ 'ਚ ਉਹਨਾਂ ਤੋਂ ਵੱਡਾ। ਪ੍ਰਮਾਤਮਾ ਕਰੇ ਉਹ ਤਰੱਕੀ ਕਰਨ, ਪਟਿਆਲਾ ਟੂ ਤੋਂ ਆਪਣੀ ਇਲੈਕਸ਼ਨ ਲੜਨ, ਪ੍ਰਮਾਤਮਾ ਦੀ। ਔਰ
ਤੁਹਾਡੀ ਟੀਮ ਨਾਲ ਤੁਹਾਡੀ ਟੀਮ ਨਾਲ ਹੈ ਹੁਣ ਉਹਦੇ?
ਸਾਡੀ ਟੀਮ ਜਿਹੜੀ ਹੈਗੀ ਕਾਂਗਰਸ ਦੇ ਨਾਲ ਹੈ ਔਰ ਉਹ ਕਾਂਗਰਸ ਦੇ ਬਹੁਤ ਵੱਡੇ ਲੀਡਰ ਨੇ ਪੰਜਾਬ ਦੇ, ਸ੍ਰੀ ਬ੍ਰਹਮਇੰਦਰਾ ਜੀ।
ਪਰਿਵਾਰ 'ਚ ਚੱਲਦਾ ਰਹਿੰਦਾ ਹੈ।
ਪਰਿਵਾਰ ਦੇ ਵਿੱਚ ਦੇਖੋ, ਕਦੇ ਬੱਚੇ ਗਲਤੀਆਂ ਕਰਦੇ ਹੈ, ਮਾਂ-ਬਾਪ ਮਾਫ ਕਰ ਦਿੰਦੇ ਹੈ, ਕਦੇ ਮਾਂ-ਬਾਪ ਬਹੁਤ ਜ਼ਿਆਦਾ ਗੁੱਸੇ ਹੋ ਜਾਂਦੇ ਹੈ, ਬੱਚੇ ਉਹਨਾਂ ਨੂੰ ਕਿਸੇ ਨਾ ਕਿਸੇ ਰੂਪ 'ਚ ਮਨਾ ਲੈਂਦੇ ਨੇ।